ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਧਿਆਨ ਦੇ ਨਾਲ ਸੁਣਨਾ, ਮੁੱਦਾ ਵੀ ਬੜਾ ਗੰਭੀਰ ਆ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹ ਵੀ ਜਿਹੜੀ ਜਲਦੀ ਡਿੱਗੂਗੀ। ਇਸ ਤੇ ਵੀ ਆਪਾਂ ਚਰਚਾ ਕਰਾਂਗੇ, ਗੱਲਬਾਤ ਕਰਾਂਗੇ ਕਿਸ ਤਰ੍ਹਾਂ ਡਿੱਗੂਗੀ, ਕੀ ਮਾਇਨੇ ਰੱਖਦੀ ਆ। ਭਗਵੰਤ ਮਾਨ ਜਿਹੜਾ ਕਿ ਬੁਰੀ ਤਰ੍ਹਾਂ ਜਿਹੜਾ ਹੁਣ ਘਿਰ ਚੁੱਕਿਆ ਗਾ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਸਾਰੇ ਦੇਸ਼ ਨੂੰ ਵੀ ਪਤਾ ਹੈਗਾ ਕਿ ਮੋਦੀ ਦੀ ਜਿਹੜੀ ਗੱਲਬਾਤ ਆ, ਜਾਂ ਆਪਾਂ ਕਹਿ ਦਈਏ ਕਿ ਸਿੱਧਵੇਂ ਤੌਰ ਤੇ ਪੰਜਾਬੀ ਦੇ ਵਿੱਚ ਯਾਰੀ ਆ, ਉਹ ਟਰੰਪ ਦੇ ਨਾਲ ਆ। ਜਾਣੀ ਕਿ ਮੋਦੀ ਜਿਹੜਾ ਟਰੰਪ ਦੇ ਬਹੁਤ ਨੇੜੇ ਆ, ਨਜ਼ਦੀਕ ਆ। ਇਸ ਤੋਂ ਪਹਿਲਾਂ ਵੀ ਜਿਹੜਾ ਮਾੜੀ ਮੋਟੀ ਖਟਾਸ ਆਈ ਸੀ ਭਾਰਤ ਤੇ ਅਮਰੀਕਾ ਦੇ ਵਿੱਚ ਵਿਚਕਾਰ, ਉਹ ਟਰੰਪ ਨੇ ਕਲੀਅਰ ਕਰ ਦਿੱਤੀ ਕਿ ਕਿੰਨਾ ਕਰਕੇ ਆਈ ਸੀ ਕਿ ਮੈਂ ਜਦੋਂ ਰਾਜ ਭਾਗ ਗੱਦੀ ਉੱਤੇ ਨਹੀਂ ਸੀ ਟਰੰਪ, ਉਹਨਾਂ ਕਰਕੇ ਜਿਹੜੇ ਮਾਹੌਲ ਵਿਗੜਿਆ ਸੀ। ਪਰ ਹੁਣ ਇੱਥੇ ਮੋਦੀ ਆ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ, ਜਾਣੀ ਕਿ ਇੱਕ ਤੀਰ ਦੇ ਨਾਲ ਕਈ ਨਿਸ਼ਾਨੇ ਲਾਊਗਾ। ਇੱਕ ਤਾਂ ਜਿਹੜਾ ਪੰਜਾਬੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈਗਾ, ਅੱਜ ਸਾਢੇ ਦਸ ਦੇ ਵਜੇ ਕਰੀਬ ਰਾਤ ਨੂੰ ਤੀਜਾ ਜਹਾਜ਼ ਆ ਰਿਹਾ ਹੈਗਾ, ਜਿਹਦੇ ਵਿੱਚ ਇੱਕ ਸੌ ਸਤਵੰਜਾ ਯਾਤਰੀਆਂ ਹੋਣ ਦੀ ਸੰਭਾਵਨਾ ਹੈਗੀ। ਦੋ ਜਹਾਜ਼ ਤੋਂ ਪਹਿਲਾਂ ਆ, ਆ ਚੁੱਕੇ ਨੇ। ਹੁਣ ਸਭ ਤੋਂ ਵੱਡੀ ਇੱਕ ਤਾਂ ਹੈਗੀ ਆ ਅੰਮ੍ਰਿਤਸਰ ਦੇ ਵਿੱਚ ਲਾਉਣਾ, ਏਅਰਪੋਰਟ ਤੇ ਲਾਉਣਾ, ਇੱਕ ਤਾਂ ਹੈਗੀ ਆ ਬਦਨਾਮੀ ਪੰਜਾਬੀਆਂ ਦੀ। ਇਹ ਜਿਹੜਾ ਮੋਦੀ ਆ, ਹੁਣ ਗੱਲ ਥੋੜ੍ਹੀ ਜਿਹੀ ਧਿਆਨ ਦੇ ਨਾਲ ਸੁਣਨਾ, ਇਹਦੇ ਅੰਦਰ ਜਿਹੜੀ ਅੱਗ ਆ ਉਹ ਆ ਦਿੱਲੀ ਕਿਸਾਨ ਮੋਰਚੇ ਵਾਲੀ, ਕਿਉਂਕਿ ਕਈ ਅੜੀਅਲ ਬੰਦੇ ਹੁੰਦੇ ਆ ਕਿ ਉਹਨਾਂ ਦਾ ਨਫਾ ਨੁਕਸਾਨ ਜੋ ਮਰਜ਼ੀ ਹੋ ਜੇ, ਪਰ ਉਹਨਾਂ ਨੇ ਆਪਣੀ ਅੜੀ ਪੁਗਾਉਣੀ ਹੁੰਦੀ ਆ। ਹੁਣ ਤਿੰਨੇ ਕਾਨੂੰਨ ਜਿਹੜੇ ਰੱਦ ਹੋਏ ਨੇ ਉਹ ਦੁਬਾਰੇ ਲਾਗੂ ਹੋਣਗੇ ਇੱਕ ਤਾਂ, ਦੂਜਾ ਜਿਹੜਾ ਟਰੰਪ ਦੇ ਰਾਹੀਂ ਪੰਜਾਬੀਆਂ ਨੂੰ ਬੇਇੱਜ਼ਤ ਕੀਤਾ ਜਾ ਰਿਹਾ, ਤੀਜਾ ਜਿਹੜਾ ਹੈਗਾ ਗਾ ਭਗਵੰਤ ਮਾਨ ਦੀ ਸਰਕਾਰ ਡਿੱਗੂਗੀ, ਭਗਵੰਤ ਮਾਨ ਨੂੰ ਅਸਤੀਫਾ ਦੇਣਾ ਪਵੇ ਚਾਹੇ ਮੋਦੀ ਨਾਲ ਹੱਥ ਮਿਲਾਉਣਾ ਪਵੇ।
ਤੇ ਅਗਲੀ ਗੱਲ ਹੈਗੀ ਆ ਜਿਹੜੀ ਕਿ ਪੰਜਾਬ ਦੇ ਵਿੱਚ ਜਿਹਨੂੰ ਗਰਮ ਖਿਆਲੀ ਕਹਿੰਦੇ ਆ, ਅੱਤਵਾਦੀ ਕਹਿੰਦੇ ਆ ਜਾਂ ਇਹ ਖਾਲਿਸਤਾਨੀ ਕਹਿੰਦੇ ਆ, ਉਹਨਾਂ ਬੰਦਿਆਂ ਦੇ ਵਿੱਚੋਂ ਵੀ ਜਿਹੜਾ ਕੁਝ ਕੁ ਬੰਦਿਆਂ ਨੂੰ ਜ਼ੋਰ ਲਾਊਗਾ ਕਿ ਜਿਹੜਾ ਭਾਰਤ ਲਿਆਂਦਾ ਜਾਵੇ। ਇਹ ਵੀ ਇੱਕ ਵੱਡੀਆਂ ਮਾਇਨੇ ਨੇ, ਵੱਡੀ ਸਿਆਸਤ ਆ। ਦੂਸਰੇ ਪਾਸੇ ਜਿਹੜਾ ਟਰੰਪ ਆ, ਉਹ ਚਾਹੇ ਜੋ ਜੋ ਮਰਜ਼ੀ ਆ, ਪਰ ਉਹਨੇ ਇੱਕ ਜਦੋਂ ਪ੍ਰਧਾਨ ਬਣ ਮੰਤਰੀ ਬਣਨ ਤੋਂ ਪਹਿਲਾਂ ਇਹ ਗੱਲ ਕਹੀ ਸੀ ਕਿ ਮੈਂ ਪ੍ਰਵਾਸੀਆਂ ਨੂੰ ਜਿਹੜੇ ਕਿ ਲੀਗਲ ਆ ਚਾਹੇ ਅਨਲੀਗਲ ਨੇ, ਉਹ ਆਪਣੇ ਦੇਸ਼ ਦੇ ਵਿੱਚੋਂ ਕੱਢੂਗਾ। ਇੱਕ ਤਾਂ ਉਦੋਂ ਹੀ ਸਾਫ਼ ਜ਼ਾਹਰ ਹੋ ਗਿਆ ਸੀ ਕਿ ਮੋਦੀ ਹੁਣ ਜਿਸ ਤਰ੍ਹਾਂ ਦੌਰੇ ਤੇ ਗਿਆ, ਦੋ ਦਿਨ ਦੌਰੇ ਤੇ ਜਾ ਕੇ ਆਇਆ, ਅਮਰੀਕਾ ਦੇ ਰਾਸ਼ਟਰਪਤੀ ਨੂੰ ਮਿਲ ਕੇ ਆਇਆ। ਇੱਕ ਤਾਂ ਇਹ ਆ ਕਿ ਹੁਣ ਜਿੰਨੇ ਵੀ ਪੰਜਾਬੀ ਉੱਥੇ ਗਏ ਨੇ, ਚਾਹੇ ਉਹ ਲੀਗਲ ਆ ਚਾਹੇ ਅਨਲੀਗਲ ਆ, ਸਾਰੇ ਪੰਜਾਬੀਆਂ ਨੂੰ ਵਾਪਸ ਪੰਜਾਬ ਭੇਜਿਆ ਜਾਊਗਾ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਪੰਜਾਬੀਆਂ ਦੀ ਆ, ਪੰਜਾਬ ਵਾਸੀਆਂ ਦੀ ਆ। ਤੇ ਦੂਸਰੀਆਂ ਸਰਕਾਰਾਂ ਭਗਵੰਤ ਮਾਨ ਨੂੰ ਘੇਰਨਗੀਆਂ। ਤੇ ਹੁਣ ਭਗਵੰਤ ਮਾਨ ਦੀ ਜਿਹੜੀ ਕੜਿੱਕੀ 'ਚ ਜਿਹੜੀ ਜਾਨ ਆ, ਉਹ ਫਸ ਚੁੱਕੀ ਆ। ਹੁਣ ਮੋਦੀ ਦੀ ਸਰਕਾਰ ਆ, ਸੈਂਟਰ ਦੇ ਵਿੱਚ ਵੀ ਆ, ਹਰਿਆਣੇ ਦੇ ਵਿੱਚ ਆ, ਦਿੱਲੀ ਦੇ ਵਿੱਚ ਆ, ਰਹਿ ਗਿਆ ਇਕੱਲਾ ਪੰਜਾਬ ਜਾਂ ਕੁਝ ਹੋਰ ਸਟੇਟਾਂ। ਹੁਣ ਉਹ ਜਿਹੜਾ ਭਗਵੰਤ ਮਾਨ ਦੀ ਸਰਕਾਰ ਆ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ, ਇਹ ਜਾਣੀ ਕਿ ਕੁਝ ਕੁ ਦਿਨਾਂ ਦੀ ਪ੍ਰਾਹੁਣੀ ਆ। ਭਗਵੰਤ ਮਾਨ ਨੂੰ ਜਾਂ ਤਾਂ ਦੇਣਾ ਪਊਗਾ ਅਸਤੀਫਾ ਤੇ ਜਾਂ ਫਿਰ ਇਹ ਰਲ ਕੇ ਚਲਾਉਣੀ ਪਊਗੀ BJP ਦੇ ਨਾਲ ਸਰਕਾਰ। ਨਾ ਇਹ ਰਲ ਕੇ ਚੱਲੇ, ਅਸਤੀਫਾ ਦਵਾਊਗਾ ਮੋਦੀ ਤੇ ਕਬਜ਼ ਕਰਾਊਗਾ ਦਿੱਲੀਆਂ ਦੇ ਅਧੀਨ। ਤੇ ਹੋ ਸਕਦਾ ਕਿ ਇੱਥੇ ਐ ਨਹੀਂ ਪਤਾ ਕਿ ਦੰਗੇ ਫਸਾਦ ਵੀ ਕਰਾ ਸਕਦਾ ਹੈਗਾ। ਜਿਸ ਤਰ੍ਹਾਂ ਜਹਾਜ਼ ਲਗਾਤਾਰ ਆ ਰਹੇ ਨੇ, ਮਾਹੌਲ ਭੜਕ ਵੀ ਸਕਦਾ, ਮਾਹੌਲ ਪੰਜਾਬ ਦਾ ਖਰਾਬ ਵੀ ਹੋ ਸਕਦਾ ਗਾ, ਖਰਾਬ ਕਰ ਵੀ ਸਕਦਾ ਗਾ। ਇੱਥੇ ਰਾਸ਼ਟਰਪਤੀ ਰਾਜ ਵੀ ਜਿਹੜਾ ਲਾਗੂ ਉਹ ਵੀ ਹੋ ਸਕਦਾ ਗਾ। ਜਾਣੀ ਕਿ ਕਈ ਜਿਹੜੀਆਂ ਚਰਚਾਵਾਂ ਨੇ, ਜਿਹੜੀਆਂ ਇਹ ਗੱਲ ਤੁਹਾਨੂੰ ਜਿਹੜੀਆਂ ਦੱਸੀਆਂ ਨੇ, ਇਹਨਾਂ ਦੇ ਵਿੱਚੋਂ ਇੱਕ ਜਾਂ ਦੋ ਜ਼ਰੂਰ ਹੋਣਗੀਆਂ।
ਹੁਣ ਭਗਵੰਤ ਮਾਨ ਦਾ ਜਿਹੜਾ ਕਿ ਇੱਥੇ ਭਗਵੰਤ ਮਾਨ ਹੁਣ ਬੁਰੀ ਤਰ੍ਹਾਂ ਘਿਰ ਚੁੱਕਿਆ ਗਾ। ਭਗਵੰਤ ਮਾਨ ਦੀ ਹੁਣ ਇੱਥੇ ਪੇਸ਼ ਨਹੀਂ ਜਾਊਗੀ। ਅੱਧੇ ਐਮ ਐਲ ਏ ਐਮ ਪੀ ਤਾਂ ਜਿਹੜੇ ਭਗਵੰਤ ਮਾਨ ਤੋਂ ਨਾਰਾਜ਼ ਨੇ ਪਹਿਲਾਂ ਹੀ, ਉਹ BJP ਦੇ ਖੇਮੇ 'ਚ ਜਾਣ ਨੂੰ ਤਿਆਰ ਆ। ਤੇ ਹੋ ਸਕਦਾ ਕਿ ਜਿਹੜਾ ਪੰਜਾਬੀ ਜਿਹੜੇ ਡਿਪੋਰਟ ਕਰਾਏ ਨੇ, ਇਹ ਸਾਰੀ ਚਾਲ ਹੈ ਮੋਦੀ ਦੀ, ਕਿਉਂਕਿ ਤੁਸੀਂ ਇਹ ਦੇਖੋ ਕਿ ਕੈਨੇਡਾ ਜਾਂ ਕਿਸੇ ਹੋਰ ਮੁਲਕ ਦੇ ਵਿੱਚੋਂ ਅਜੇ ਪੰਜਾਬੀ ਨਹੀਂ ਆਉਣਗੇ। ਇਹ ਵੀ ਤੁਸੀਂ ਖਿਆਲ ਰੱਖਣਾ ਕਿ ਲੋਕ ਕਹੀ ਜਾ ਰਹੇ ਆ ਵੀ ਕੈਨੇਡਾ ਵਿੱਚੋਂ ਵੀ ਆਉਣਗੇ ਜੀ, ਫਲਾਨੇ ਵੀ ਆਉਣਗੇ। ਠੀਕ ਆ ਕਿ ਥੋੜ੍ਹਾ ਮੋਟਾ ਫਰਕ ਪੈ ਸਕਦਾ ਗਾ, ਪਰ ਜਿਸ ਤਰ੍ਹਾਂ ਟਰੰਪ ਕੱਢ ਰਿਹਾ ਗਾ, ਇਸ ਤਰ੍ਹਾਂ ਨਹੀਂ ਕੈਨੇਡਾ ਕਰੂਗਾ ਜਾਂ ਕੋਈ ਹੋਰ ਦੇਸ਼ ਕਰੂਗਾ। ਜਿੰਨੀ ਹੁਣ ਆਪਾਂ ਕਹਿ ਦਈਏ ਕਿ ਪੜਤ ਪੜ੍ਹਾਈ ਹੋਈ ਆ, ਜਿੰਨੇ ਪੰਜਾਬੀਆਂ ਦਾ ਹਿਸਾਬ ਕਿਤਾਬ ਮੋਦੀ ਨੇ ਟਰੰਪ ਨੂੰ ਕਿਹਾ ਗਾ, ਸਾਰੇ ਪੰਜਾਬੀ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਆਉਣਗੇ। ਇੱਕ ਤਾਂ ਪੰਜਾਬ ਨੂੰ ਇਹ ਬਰਬਾਦ ਕਰਕੇ ਜਿਹੜਾ ਸਰਕਾਰ ਬਣਾਊਗਾ ਮੋਦੀ, ਤੇ ਦੂਜਾ ਜਿਹੜਾ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਗਾ ਦੂਸਰਾ, ਉਹ ਫੇਲ ਕਰੂਗਾ, ਉਹ ਫੇਲ ਹੋਊਗਾ। ਜਾਣੀ ਕਿ ਕਹਿਣ ਦਾ ਭਾਵ ਕਿ ਮੋਦੀ ਵੱਲੋਂ ਜਿਹੜਾ ਇੱਕ ਨਿਸ਼ਾਨਾ ਵਿੰਨ੍ਹਿਆ ਗਿਆ, ਇੱਕ ਦੇ ਨਾਲ ਅਨੇਕਾਂ ਜਿਹੜੇ ਕੰਮ ਕਰ ਜੂਗਾ, ਅਨੇਕਾਂ ਤੇ ਜਿਹੜੇ ਤੀਰ ਉਹ ਲਾ ਜਾਊਗਾ। ਕਿਸਾਨਾਂ ਦੀਆਂ ਮੰਗਾਂ ਨੇ ਜਿਹੜੀਆਂ, ਉਹ ਨਹੀਂ ਮੰਨੀਆਂ ਜਾਣਗੀਆਂ, ਉਹ ਵੀ ਵਿੱਚੇ ਰਹਿ ਜਾਣਗੀਆਂ। ਕਿਸਾਨਾਂ ਨੂੰ ਐਮ ਐਸ ਪੀ ਤੋਂ ਵੱਧ ਕੁਝ ਨਹੀਂ ਮਿਲਣਾ, ਹੋ ਸਕਦਾ ਕਿ ਨੜਿਨਵੇਂ ਪਰਸੈਂਟ ਉਹ ਵੀ ਨਾ ਮਿਲੇ। ਤੇ ਹੁਣ ਜਾਣੀ ਕਿ ਕਹਿਣ ਦਾ ਭਾਵ ਕਿ ਸਾਹਮਣੇ ਇਹ ਆ ਕਿ ਮੋਦੀ ਹੁਣ ਚੰਮ ਦੀਆਂ ਚਲਾਊਗਾ। ਇਹ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਬੜਾ ਕੁਝ ਦੇਖੋਗੇ, ਬੜੇ ਹੈਰਾਨ ਕਰਨ ਵਾਲੇ ਖੁਲਾਸੇ ਨੇ ਕਿ ਪੰਜਾਬ ਦੇ ਵਿੱਚ ਕੀ ਕੁਝ ਹੋਊਗਾ। ਬਹੁਤੇ ਪੰਜਾਬੀਆਂ ਨੂੰ ਜਿਹੜਾ ਸ਼ਿਕਾਰ ਵੀ ਬਣਾਇਆ ਜਾਊਗਾ, ਬਹੁਤੇ ਜਿਹੜੇ ਸਿੱਖ ਨੇ ਜਾਂ ਕਿਸਾਨ ਆਗੂ ਨੇ, ਉਹ ਜੇਲ੍ਹਾਂ ਦੇ ਵਿੱਚ ਵੀ ਜਾਣਗੇ, ਬਹੁਤੇ ਮੀਡੀਆ ਤੇ ਗੱਜ ਵੀ ਡਿੱਗੂਗੀ, ਬਹੁਤੇ ਮੀਡੀਆ ਕਰਮਚਾਰੀ ਨੇ ਜਿਹੜੇ ਜਿਹੜੇ ਮੋਦੀ ਦੇ ਖਿਲਾਫ ਨੇ ਜਾਂ ਆਪਾਂ ਕਹਿ ਦਈਏ ਕਿ ਭਾਰਤ ਸਰਕਾਰ ਦੇ ਖਿਲਾਫ ਨੇ, ਉਹਨਾਂ ਤੇ ਵੀ ਗੱਜ ਡਿੱਗੂਗੀ। ਕਹਿਣ ਦਾ ਭਾਵ ਕਿ ਆਉਣ ਵਾਲੇ ਸਮਾਂ ਜਿਹੜਾ ਹੈਗਾ, ਮਹੀਨਾ ਦੋ ਮਹੀਨੇ, ਹੋ ਸਕਦਾ ਕਿ ਇਹਦੇ ਵਿੱਚ ਵਿੱਚ ਬਹੁਤ ਕੁਝ ਹੋਣਾਗਾ। ਭਗਵੰਤ ਮਾਨ ਨੂੰ ਅਸਤੀਫਾ ਦੇਣਾ ਪਊਗਾ। ਇਹਦੀ ਅਸਤੀਫੇ ਦੀ ਜਿਹੜੀ ਬਾਗਡੋਰ ਆ, ਉਹ ਦਿੱਲੀ ਦੇ ਹੱਥ ਹੋਊਗੀ, ਚਾਹੇ ਕੋਈ ਮਰਜ਼ੀ ਉਹ ਅਹੁਦਾ ਲੈ ਲੈਣ, ਚਾਹੇ ਪੰਜਾਬ 'ਚ ਲੈਣਗੇ ਅਹੁਦਾ, ਪਰ ਦਿੱਲੀ ਦੇ ਹੱਥ ਹੋਊਗੀ ਕਾਂ ਡੋਰ ਆ ਹੋਊਗੀ ਜਿਹੜੀ ਕਿ BJP ਦੇ ਹੱਥ। ਹੋ ਸਕਦਾ ਕਿ ਇੱਥੋਂ ਤੱਕ ਜੇ ਭਗਵੰਤ ਮਾਨ ਨਹੀਂ ਹੱਥ ਮਿਲਾਉਂਦਾ ਤੇ ਭਗਵੰਤ ਮਾਨ ਨੂੰ ਵੀ ਜੇਲ੍ਹ ਦੇ ਵਿੱਚ ਜਾਣਾ ਪਊਗਾ, ਉਹਦੇ ਮੰਤਰੀਆਂ ਨੂੰ ਵੀ ਜਾਣਾ ਪਊਗਾ। ਇਹ ਜਿਹੜੇ ਅਹਿਮ ਖੁਲਾਸੇ ਨੇ ਜਿਹੜੇ ਅੱਜ ਤੁਹਾਨੂੰ ਮੈਂ ਦੱਸ ਰਿਹਾ, ਇਹ ਤੁਸੀਂ ਆਉਣ ਵਾਲਾ ਟਾਈਮ ਆ, ਥੋੜ੍ਹਾ ਟਾਈਮ ਹੀ ਆ, ਪਤਾ ਲੱਗ ਜਾਊਗਾ ਕਿ ਕੀ ਕੁਝ ਕਰੂਗਾ ਤੁਹਾਡੇ ਦੇ ਨਾਲ। ਜਿਹੜੇ ਪੰਜਾਬੀ ਸਾਰੇ ਜਿੰਨੇ ਵੀ ਗਏ ਨੇ, ਐ ਨਹੀਂ ਪਤਾ ਕਿ ਜਿਹੜੇ ਦਸ ਦਸ ਸਾਲ ਦੇ ਬੈਠੇ ਨੇ ਉਹਨਾਂ ਨੂੰ ਚੱਕ ਕੇ ਜਿਹੜਾ ਇੱਥੇ ਮੋਦੀ ਟਰੰਪ ਦੇ ਰਾਹੀਂ ਉਹਨਾਂ ਨੂੰ ਵੀ ਸੱਦ ਸਕਦਾ ਗਾ। ਹੋ ਸਕਦਾ ਕਿ ਮਾਹੌਲ ਵਿਗਾੜਨ ਦੇ ਵਾਸਤੇ ਗੁਰਪਤਵੰਤ ਸਿੰਘ ਪੰਨੂ ਜਿਹੜਾ ਅੱਤਵਾਦੀ ਐਲਾਨਿਆ ਜਿਹੜਾ ਭਾਰਤ ਨੇ, ਜਾਂ ਉਹਦੇ ਸਾਥੀਆਂ ਨੂੰ, ਬੇਸ਼ੱਕ ਚਲੋ ਉਹ ਪੇਸ਼ੇ ਵਜੋਂ ਵਕੀਲ ਨੇ ਜਾਂ ਮੰਨ ਲਓ ਆਪਾਂ ਕਹਿ ਲਈਏ ਕਿ ਉਹ ਪੱਕੇ ਨੇ ਜਾਂ ਉਹ ਬੜਾ ਇੱਕ ਚਲਾਕ ਕਿਸਮ ਦਾ ਆਪਾਂ ਕਹਿ ਦਈਏ ਵਿਅਕਤੀ ਆ, ਪਰ ਜ਼ੋਰ ਭਾਰਤ ਨੇ ਪੂਰਾ ਲਾਉਣਾ, ਉਹ 'ਤੇ ਵੀ ਲਾਉਣਾ ਗਾ, ਉਹਨਾਂ ਦੇ ਸਾਥੀਆਂ 'ਤੇ ਲਾਉਣਾ ਗਾ, ਸਾਥੀਆਂ ਨੂੰ। ਇਸ ਕਰਕੇ ਜਿਹੜਾ ਪੰਜਾਬ ਦਾ ਮਾਹੌਲ ਆ, ਇਹ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਾਵਾਂ ਨਹੀਂ ਹੁੰਦਾ, ਮਾਹੌਲ ਵਿਗੜੂਗਾ। ਇੱਕ ਤਾਂ ਜਿਹੜੇ ਬੇਰੁਜ਼ਗਾਰ ਹੋ ਗਏ, ਜਿਨ੍ਹਾਂ ਦੇ ਤੀਹ ਤੀਹ ਚਾਲੀ ਚਾਲੀ ਲੱਖ ਰੁਪਇਆ ਡੁੱਬ ਗਿਆ, ਉਹ ਬੰਦੇ ਐਟੋਮੈਟਿਕ ਮਾਨਸਿਕ ਤਣਾਅ ਦੇ ਵਿੱਚ ਜਾਣਗੇ। ਦੂਸਰਾ, ਸਿੱਧਾ ਸਰਕਾਰ ਨੇ ਇਹ ਕਹਿ ਦੇਣਾਗਾ ਭਗਵੰਤ ਮਾਨ ਨੂੰ, ਜਾਂ ਕੁਰਸੀ ਛੱਡ ਜਾਂ ਅੰਦਰ ਜਾ ਜੇਲ੍ਹ ਦੇ ਵਿੱਚ। ਇਹ ਦੋ ਚੀਜ਼ਾਂ ਹੋਣੀਆਂ ਨੇ। ਤੇ ਤੀਸਰਾ ਜਿਹੜਾ ਕਿ ਖਾਲਿਸਤਾਨੀਆਂ ਨੂੰ ਜਿਹੜੇ ਕਿ ਪੰਜਾਬ ਦੇ ਵਿੱਚ ਬੈਠੇ ਆ ਜਾਂ ਬਾਹਰ 'ਚ ਬੈਠੇ ਆ, ਉਹਨਾਂ ਨੂੰ ਦਬਾਉਣ ਦਾ ਵੀ ਕੰਮ ਕਰੂਗਾ ਮੋਦੀ। ਇਹਦੇ ਤਹਿਤ ਜਿਹੜਾ ਗਾ ਮਾਹੌਲ ਪੰਜਾਬ ਦਾ ਖਰਾਬ ਹੋਊਗਾ। ਤੇ ਇਹ ਜਾਣੀ ਕਿ ਕਹਿਣ ਦਾ ਭਾਵ ਕਿ ਜਿਹੜਾ ਮੋਦੀ ਸਰਕਾਰ ਆ, ਇਹ ਬਹੁਤ ਕੁਝ ਕਰਨ ਜਾ ਰਹੀ ਆ ਤੇ ਇਹ ਪੰਜਾਬੀ ਲਈ ਵੀ ਮਾੜੀ ਆ, ਘਾਤਕ ਹੋਊਗੀ, ਤੇ ਸਿੱਖ ਕੌਮ ਲਈ ਵੀ ਘਾਤਕ ਆ, ਤੇ ਕਿਸਾਨਾਂ ਲਈ ਵੀ ਘਾਤਕ ਆ, ਤੇ ਆਮ ਆਦਮੀ ਪਾਰਟੀ ਲਈ ਵੀ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਗਾ।
ਰਵਨੀਤ ਬਿੱਟੂ ਵਰਗੇ ਹੁਣ ਐਵੇਂ ਨਹੀਂ ਬੋਲਦੇ ਆ ਕੇ ਅੰਮ੍ਰਿਤਸਰ ਜਾ ਕੇ, ਐਵੇਂ ਨਹੀਂ ਕਹਿੰਦੇ ਕਿ ਭਗਵੰਤ ਮਾਨ ਅਸਤੀਫਾ ਦੇਵੇ, ਐਵੇਂ ਨਹੀਂ ਸਿੱਧਾ ਬੰਦਾ ਲਲਕਾਰਦਾ। ਬੜਾ ਕੁਝ ਹੋਣ ਵਾਲਾ ਗਾ, ਇਹ ਤੁਸੀਂ ਦੇਖੋਗੇ ਕਿ ਕੀ ਕੁਝ ਹੋਊਗਾ। ਬਹੁਤ ਵੱਡਾ ਖਿਲਾਰਾ ਪੈਣ ਵਾਲਾ ਗਾ। ਇਹ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਤੁਹਾਨੂੰ ਸਾਰਾ ਤੁਹਾਡਾ ਜਿਹੜਾ ਪਰਦਾ ਗਾ ਸਾਰਾ ਉਹ ਚੱਕਿਆ ਜਾਣਾਗਾ। ਜਿੰਨਾ ਚਿਰ ਜਹਾਜ਼ ਆਉਂਦੇ ਅਜੇ ਆਉਂਦੇ ਰਹਿਣਗੇ ਜਹਾਜ਼ ਅਜੇ ਜਮਾਂ ਸਾਂਟੀ ਕਰਕੇ ਜਦੋਂ ਅਮਰੀਕਾ ਨੇ ਕਲੀਅਰ ਚਿੱਟ ਦੇਤੀ, ਹਰੀ ਝੰਡੀ ਦੇਤੀ ਕਿ ਅਸੀਂ ਹੁਣ ਤੁਹਾਡੇ ਸਾਰੇ ਜਿੰਨੇ ਵੀ ਪੰਜਾਬੀ ਨੇ ਉਹਨਾਂ ਨੂੰ ਅਸੀਂ ਕੱਢ ਦਿੱਤਾ ਤੇ ਹੁਣ ਤੁਸੀਂ ਬੇਚਿੰਤ ਹੋ ਜਾਓ। ਤੇ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਨੇ ਜਿਹੜੀਆਂ, ਉਹਨੂੰ ਮੁੱਖ ਰੱਖ ਕੇ ਟੀਚਾ ਰੱਖਿਆ ਹੋਇਆ ਗਾ ਮੋਦੀ ਨੇ ਕਿ ਉਹ ਕਿਵੇਂ ਜਿੱਤਣੀਆਂ ਸੀ, ਕਿਵੇਂ ਹਥਿਆਉਣੀਆਂ ਵੋਟਾਂ, ਕਿਵੇਂ ਕਬਜ਼ਾ ਕਰਨਾ ਪੰਜਾਬ ਤੇ, ਜਾਂ ਕਿਵੇਂ ਪੰਜਾਬ ਦੇ ਮੰਤਰੀ ਐਮ ਐਲ ਏ ਪੱਟਣੇ ਨੇ। ਹੁਣ ਐਮ ਐਲ ਏ ਵੀ ਖਰੀਦੇ ਜਾਣਗੇ, ਇੱਥੇ ਹੋਰ ਵੀ ਦੇਖ ਲਓ ਤੁਸੀਂ, ਆਮ ਆਦਮੀ ਪਾਰਟੀ ਦੇ ਮੰਤਰੀ ਵੀ ਖਰੀਦੇ ਜਾਣਗੇ। ਇਹ ਬਹੁਤਾ ਟਾਈਮ ਨਹੀਂ, ਥੋੜ੍ਹਾ ਟਾਈਮ ਦੇ ਵਿੱਚ ਵਿੱਚ ਜਿੰਨੀਆਂ ਗੱਲਾਂ ਕਹੀਆਂ ਨੇ ਇਹਨਾਂ ਦੇ ਵਿੱਚੋਂ ਨੜਿਨਵੇਂ ਪਰਸੈਂਟ ਸੱਚ ਹੋਣਗੀਆਂ। ਜਿੰਨੀਆਂ ਮੈਂ ਤੁਹਾਨੂੰ ਅੱਜ ਗੱਲਾਂ ਕਹਿ ਦਿੱਤੀਆਂ, ਇਹ ਨੜਿਨਵੇਂ ਪਰਸੈਂਟ ਮੈਂ ਦਾਅਵਾ ਨਾਲ ਕਹਿਣਾ ਕਿ ਨੜਿਨਵੇਂ ਪਰਸੈਂਟ ਸੱਚ ਆਉਣਗੀਆਂ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਆਪਣੇ ਜਿਹੜੇ ਕਮੈਂਟ ਵੀ ਆ ਉਹ ਜ਼ਰੂਰ ਲਿਖਣੇ ਆ, ਰਾਏ ਜ਼ਰੂਰ ਆ, ਤੇ ਵੀਡੀਓ ਨੂੰ ਸਾਂਭ ਕੇ ਵੀ ਰੱਖ ਲਿਓ। ਤੁਹਾਨੂੰ ਮੈਂ ਜਲਦ ਇਹ ਜਾਂਦੀ ਵਾਰੀ ਜਿਹੜੀ ਇਹ ਗੱਲ ਕਹਿ ਰਿਹਾ, ਇਹ ਵੀਡੀਓ ਸਾਂਭ ਕੇ ਰੱਖ ਲਿਓ, ਇਹ ਸਾਰਾ ਕੁਝ ਹੋਣਾਗਾ। ਤੇ ਅੱਗੇ ਤੁਸੀਂ ਵੀਡੀਓ ਨੂੰ ਫਾਰਵਰਡ ਕਰੀ ਜਾਇਓ ਤਾਂ ਕਿ ਆਉਣ ਵਾਲਾ ਜਿਹੜਾ ਸਮਾਂ ਗਾ ਬਹੁਤ ਭੈੜਾ ਗਾ ਤੁਹਾਡੇ ਲਈ, ਸਿੱਖ ਕੌਮ ਲਈ, ਪੰਜਾਬੀਆਂ ਲਈ। ਤੇ ਇਹ ਇੱਕ ਆਪਾਂ ਇਹ ਕਹਿ ਲਈਏ ਕਿ ਜਾਂਦੀ ਵਾਰ ਇੱਕ ਸਿੱਖ ਕੌਮ ਦੇ ਲਈ ਪਰਖ ਦੀ ਘੜੀ ਵੀ ਹੋਊਗੀ, ਕਿਸਾਨਾਂ ਦੇ ਲਈ ਵੀ ਹੋਊਗੀ, ਬੜਾ ਕੁਝ ਹੋਣਾਗਾ। ਤੁਹਾਨੂੰ ਗੱਲਾਂ ਮੈਂ ਸਾਰੀਆਂ ਦੱਸ ਹੀ ਦਿੱਤੀਆਂ ਨੇ। ਤੇ ਜੇ ਕੋਈ ਗੱਲ ਕਿਸੇ ਨੂੰ ਇੱਧਰ ਉੱਧਰ ਲੱਗਦੀ ਹੋਈ ਉਹਦਾ ਵੀ ਜਵਾਬ ਜ਼ਰੂਰ ਦੇ ਦਿਓ, ਕਿਉਂਕਿ ਜਿਹੜੇ ਹਿਸਾਬ ਦੇ ਨਾਲ ਸਾਨੂੰ ਰਿਪੋਰਟਾਂ ਮਿਲੀਆਂ ਨੇ, ਕੁਝ ਆਪਦਾ ਦਿਮਾਗ ਵਰਤੀਦਾ, ਉਸ ਹਿਸਾਬ ਦੇ ਨਾਲ ਤੁਹਾਨੂੰ ਜਿਹੜੀਆਂ ਗੱਲਾਂ ਨੇ ਸਾਰੀਆਂ ਉਹ ਦੱਸ ਦਿੱਤੀਆਂ ਨੇ। ਮੰਨਣਾ ਨਾ ਮੰਨਣਾ, ਗੌਰ ਕਰਨਾ ਨਾ ਕਰਨਾ, ਉਹ ਤੁਹਾਡਾ ਫਰਜ਼ ਆ। ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।